ਪਹਿਲਾਂ ਮੇਰੇ ਪਾਪਾ ਖੇਡਦੇ ਸੀਗੇ।
ਅੱਛਾ ਜੀ।
ਫਿਰ ਮੈਨੂੰ ਪਾਪਾ ਤੋਂ ਵੇਖ ਕੇ ਮੈਨੂੰ ਸ਼ੌਕ।
ਅੱਛਾ ਜੀ।
ਤੋ ਬੱਚੀ ਨੇ ਬਹੁਤ ਮਿਹਨਤ ਕੀਤੀ। ਜੀ। ਜਿੱਥੇ ਕਹਿ ਦਿੰਦੇ ਉੱਥੇ ਆਉਂਦੀ ਰਹੀ। ਜੀ। ਅਕੈਡਮੀ ਆਉਂਦੀ ਰਹੀ, ਨਾਲ ਸਟੱਡੀ ਵੀ ਕਰਦੀ ਰਹੀ। ਬਹੁਤ ਮਿਹਨਤ ਹੈ ਬੱਚੇ ਦੀ।
ਛੋਟੇ ਜ਼ਿਲ੍ਹੇ ਚੋਂ ਤੁਸੀਂ ਇੰਨੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਹੈ, ਖਾਸ ਕਰ ਇੱਕ ਕੁੜੀ ਹੋਣ ਦੇ ਨਾਤੇ।
ਮੈਨੂੰ ਸਰ ਨੇ ਬੋਲਿੰਗ ਸਿਖਾਈ, ਬੋਲਿੰਗ ਮੈਂ ਇੱਥੋਂ ਹੀ ਸਿੱਖੀ ਸੀਗੀ।
ਜੀ।
ਤੇ ਬਹੁਤ ਵਧੀਆ ਸਿਖਾਉਂਦੇ ਨੇ ਸਰ।
ਸਾਡਾ ਸੁਪਨਾ ਸੀ ਸਾਡੇ ਬੱਚੇ ਮਤਲਬ ਖੇਡਣ, ਕ੍ਰਿਕਟ ਖੇਡਣ।
ਜੀ।
ਇਸ ਕਰਕੇ ਅਸੀਂ ਆਪਣਾ ਬੱਚਾ, ਸੁਪਨਾ ਜਿਹੜਾ ਨਾ, ਜੀ, ਆਪਣੇ ਬੱਚਿਆਂ ਤੋਂ ਪੂਰਾ।
ਤੇ ਸੁਪਨਾ ਕੀ ਹੈ, ਕਿੱਥੋਂ ਤੱਕ ਪਹੁੰਚਣਾ ਹੈ?
ਹਾਂਜੀ, ਇੰਡੀਆ ਟੀਮ ਵਾਸਤੇ ਖੇਡਣਾ ਹੈ।
ਅੱਛਾ।
ਭਾਜੀ, ਇਹ ਤੇ ਅਜੇ ਸ਼ੁਰੂਆਤ ਹੈ, ਹੈ ਨਾ?
ਜੀ।
ਇਹ ਅਗਲੇ 3-4 ਸਾਲਾਂ ਤੱਕ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਇਹਨੂੰ IPL 'ਚ ਵੀ, ਕੁੜੀਆਂ ਦੀ IPL 'ਚ ਵੇਖੋਗੇ ਤੇ ਹਿੰਦੁਸਤਾਨ ਵੱਲੋਂ ਵੀ ਖੇਡੂਗੀ, ਹੈ ਨਾ, ਇੰਡੀਆ ਵੱਲੋਂ ਇਹ।
ਜੀ, ਜੀ।
ਹਰ ਬੱਚਾ IPS ਅਫਸਰ ਨਹੀਂ ਬਣ ਸਕਦਾ ਪੜ੍ਹ ਕੇ, ਹੈ ਨਾ? ਤੇ ਖੇਡਾਂ ਦੇ ਵਿੱਚ ਬੱਚਿਆਂ ਨੂੰ ਆਪਣੇ ਜ਼ਰੂਰ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ ਹੈ। ਬੱਚੇ ਐਕਟਿਵ ਹੁੰਦੇ ਆ, ਨਸ਼ੇ ਤੋਂ ਬਚੇ। ਮੇਨ ਮੇਰਾ ਮੋਟਿਵ ਨਸ਼ੇ ਤੋਂ ਬਚਾਉਣਾ ਬੱਚਿਆਂ ਨੂੰ।
ਤਰਨਤਾਰਨ ਦੇ KD international school ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਕ੍ਰਿਕਟ ਦੀ ਜਸਮੀਤ ਕੌਰ, ਜੀ ਹਾਂ, ਲੈੱਗ ਸਪਿਨਰ ਦੇ ਨਾਲ ਅੱਜ ਮਿਲਾਉਣ ਜਾ ਰਹੇ ਹਾਂ। ਅੰਡਰ 15 ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦਾ, ਆਪਣੇ ਮਾਤਾ-ਪਿਤਾ ਦਾ ਅਤੇ ਕੋਚ ਦਾ ਨਾਮ ਰੌਸ਼ਨ ਕੀਤਾ ਹੈ। ਜੀ ਹਾਂ, ਕ੍ਰਿਕਟ ਦੇ ਵਿੱਚ ਤਿੰਨ ਮੈਚਾਂ ਦੇ ਵਿੱਚ 11 ਵਿਕਟਾਂ ਕੱਢ ਕੇ ਆਪਣੀ ਟੀਮ ਦੇ ਲਈ ਚੰਗਾ ਪ੍ਰਦਰਸ਼ਨ ਕਰਕੇ ਨਾਮ ਰੌਸ਼ਨ ਕਰਨ ਵਾਲੀ ਧੀ ਦੇ ਨਾਲ ਮਿਲਾਉਂਦੇ ਆ। ਛੋਟੇ ਘਰ ਤੋਂ ਉੱਠ ਕੇ ਵੱਡਾ ਸੁਪਨਾ ਸਜਾਈ ਬੈਠੇ ਤੇ ਕਿਵੇਂ ਦੀ ਸਪੋਰਟ ਜਿਹੜੀ ਹੈ ਉਹ ਕੋਚ ਵੱਲੋਂ ਅਤੇ ਪਿਤਾ ਜੀ ਵੱਲੋਂ ਰਹਿੰਦੀ ਹੈ, ਗੱਲਬਾਤ ਕਰਕੇ ਜਾਣਦੇ ਆ। ਤਰਨਤਾਰਨ ਜ਼ਿਲ੍ਹੇ ਦਾ ਨਾਮ ਵੀ ਰੌਸ਼ਨ ਹੋਇਆ ਹੈ ਔਰ ਇਸ ਦੇ ਨਾਲ ਨਾਲ ਕੋਚ ਅਤੇ ਸਕੂਲ ਦਾ ਨਾਮ ਵੀ ਰੌਸ਼ਨ ਹੋਇਆ। ਤਸਵੀਰਾਂ ਦੇ ਵਿੱਚ ਵਿਖਾ ਦਿੱਤਾ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਉਸ ਬੱਚੀ ਦੇ ਕੋਚ ਮੌਜੂਦ ਨੇ, ਪਿਤਾ ਜੀ ਮੌਜੂਦ ਨੇ ਅਤੇ 15 ਸਾਲਾਂ ਦੇ ਵਿੱਚ ਜਿਹੜੀ ਹੈ ਅੰਡਰ 15 ਦੇ ਵਿੱਚ ਜਿਹੜੀ ਹੈ ਉਹਨਾਂ ਵੱਲੋਂ ਇੱਕ ਮੱਲ ਮਾਰੀ ਗਈ ਹੈ। ਤੇ ਸਭ ਤੋਂ ਪਹਿਲਾਂ ਉਸ ਬੱਚੀ ਨਾਲ ਗੱਲਬਾਤ ਕਰਦੇ ਹਾਂ। ਬੇਟਾ, ਤੁਹਾਡਾ ਨਾਮ ਕੀ ਹੈ ਤੇ ਕਿਹੜੇ ਸਕੂਲ ਦੇ ਵਿਦਿਆਰਥੀ ਹੋ ਤੁਸੀਂ?
ਹਾਂਜੀ, ਮੇਰਾ ਨਾਮ ਜਸਮੀਤ ਕੌਰ ਹੈ ਤੇ ਮੈਂ KD international school ਵਿੱਚ ਪੜ੍ਹਦੀ ਹਾਂ।
ਇਹ ਕ੍ਰਿਕਟ ਦਾ ਬੇਟਾ ਸ਼ੌਂਕ ਤੁਸੀਂ ਇੱਕ ਤਾਂ ਟੀਵੀ ਵੇਖ ਕੇ ਹੁੰਦਾ ਹੈ ਜਾਂ ਕਿਸੇ ਟੀਮ ਵੱਲ ਖੇਡ ਕੇ ਜਾਂ ਕਿਸੇ ਟੀਮ ਨੂੰ ਖੇਡਦਿਆਂ ਦੇਖ ਕੇ ਜਾਂ ਕਿਸੇ ਹੋਰ ਆਪਣੇ ਵਾਂਗ ਕਿਸੇ ਹੋਰ ਵਿਦਿਆਰਥੀ ਨੂੰ ਖੇਡਦਿਆਂ ਵੇਖ ਕੇ ਜਿਹੜਾ ਇਹ ਸ਼ੌਂਕ ਪੈਦਾ ਹੁੰਦਾ ਹੈ?
ਹਾਂਜੀ, ਪਹਿਲਾਂ ਮੇਰੇ ਪਾਪਾ ਖੇਡਦੇ ਸੀਗੇ।
ਅੱਛਾ ਜੀ।
ਫਿਰ ਮੈਨੂੰ ਪਾਪਾ ਤੋਂ ਵੇਖ ਕੇ ਮੈਨੂੰ ਸ਼ੌਂਕ।
ਅੱਛਾ ਜੀ, ਤੇ ਕੀ ਪ੍ਰਾਪਤੀ ਜਿਹੜੀ ਇਹ ਕੀਤੀ ਹੈ, ਸਾਰੀ ਦੱਸਿਓ ਇੱਕ ਵਾਰ ਸ਼ੁਰੂ ਤੋਂ।
ਹਾਂਜੀ, ਪਹਿਲਾਂ ਤਾਂ ਮੈਨੂੰ ਬੈਡਮਿੰਟਨ ਪਸੰਦ ਸੀਗਾ, ਪਰ ਪਾਪਾ ਨੂੰ ਕ੍ਰਿਕਟ ਪਸੰਦ ਸੀਗਾ, ਫਿਰ ਹੌਲੀ ਹੌਲੀ ਮੈਨੂੰ ਵੀ ਕ੍ਰਿਕਟ ਪਸੰਦ ਹੋਣ ਲੱਗ ਪਿਆ।
ਜੀ। ਹੁਣ ਸਕੂਲ ਵੱਲੋਂ ਕਿੱਥੇ ਖੇਡ ਕੇ ਆਏ ਜੇ ਤੁਸੀਂ?
ਹਾਂਜੀ, ਅੰਮ੍ਰਿਤਸਰ ਵੱਲੋਂ ਖੇਡ ਕੇ ਆਏ ਹਾਂ।
ਅੱਛਾ ਜੀ, ਤਾਂ ਪੰਜਾਬ ਕੈਂਪ ਦੇ ਵਿੱਚ ਵੀ ਕਹਿੰਦੇ ਸਿਲੈਕਸ਼ਨ ਹੋਈ ਹੈ।
ਹਾਂਜੀ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਪੰਜਾਬ ਕੈਂਪ ਦੇ ਵਿੱਚ ਵੀ ਜਿਹੜੀ ਹੈ ਉਹ ਸਿਲੈਕਸ਼ਨ ਹੋਈ ਹੈ ਇਸ ਧੀ ਦੀ ਅਤੇ ਲੈੱਗ ਸਪਿਨਰ ਹੈ, ਬੋਲਰ ਹੈ। ਜੀ ਹਾਂ ਦੋਸਤੋ, ਜਿੱਥੇ ਬਹੁਤ ਹੀ ਜ਼ਿਆਦਾ ਵੇਖਿਆ ਗਿਆ ਹੈ ਸਮਾਜ ਦੇ ਵਿੱਚ। ਇੱਕ ਵੱਡੀ ਗੱਲ ਮੈਂ ਕਰਨ ਲੱਗਾ ਹਾਂ ਦੋਸਤੋ ਕਿ ਧੀਆਂ ਨੂੰ ਘਰ ਦੇ ਵਿੱਚੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ ਜਾਂਦਾ, ਕਿਉਂਕਿ ਮਾਪੇ ਜਿਹੜੇ ਨੇ ਕਿਤੇ ਨਾ ਕਿਤੇ ਆਪਣੇ ਬੱਚਿਆਂ ਦੇ ਸ਼ੌਂਕ ਨੂੰ ਵੇਖਦੇ ਹੋਏ ਉਸ ਗੇਮ ਦੇ ਵਿੱਚ ਜਿਹੜਾ ਉਹ ਨਹੀਂ ਪਾਉਂਦੇ। ਤਾਂ ਪਿਤਾ ਜੀ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਬੇਟਾ, ਕਿਵੇਂ ਦੀ ਸਪੋਰਟ ਘਰ ਵੱਲੋਂ ਰਹੀ? ਕੋਚ ਸਾਹਿਬ ਦਾ ਕਿਹੋ ਜਿਹਾ ਸਾਥ ਰਿਹਾ?
ਹਾਂਜੀ, ਪਾਪਾ ਮੈਨੂੰ ਰੋਜ਼ ਅਕੈਡਮੀ ਛੱਡ ਕੇ ਆਉਂਦੇ, ਫਿਰ ਸਕੂਲੋਂ ਲੈ ਕੇ ਆਉਂਦੇ, ਜੀ। ਫਿਰ ਛੱਡ ਕੇ ਜਾਂਦੇ। ਜੀ। ਤੇ ਮੈਨੂੰ ਸਰ ਨੇ ਬੋਲਿੰਗ ਸਿਖਾਈ, ਬੋਲਿੰਗ ਮੈਂ ਇੱਥੋਂ ਹੀ ਸਿੱਖੀ ਸੀਗੀ। ਜੀ। ਤੇ ਬਹੁਤ ਵਧੀਆ ਸਿਖਾਉਂਦੇ ਨੇ ਸਰ।
ਜੀ। ਘਰ ਦੇ ਹਾਲਾਤ ਬੇਟਾ ਕਿਹੋ ਜਿਹੇ ਨੇ?
ਵਧੀਆ।
ਅੱਛਾ ਜੀ। ਤਾਂ ਪਾਪਾ ਫਿਰ ਡਾਂਟਦੇ ਵੀ ਹੁੰਦੇ ਨੇ ਜਦੋਂ ਕਿਤੇ ਛੁੱਟੀ ਕਰ ਲੈਂਦੇ ਹੋ ਗਰਾਊਂਡ ਤੋਂ ਕਿ ਨਹੀਂ, ਗਰਾਊਂਡ ਤੋਂ ਛੁੱਟੀ ਨਹੀਂ ਕਰਦੇ, ਲਗਾਤਾਰ ਹੀ ਆਉਂਦੇ ਹੋ?
ਗਰਾਊਂਡ ਤੋਂ ਛੁੱਟੀ ਨਹੀਂ ਕਦੀ ਕੀਤੀ।
ਅੱਛਾ ਜੀ। ਕਿੰਨੇ ਮੈਚਾਂ ਦੇ ਵਿੱਚ ਕਿੰਨੀਆਂ ਵਿਕਟਾਂ ਜਿਹੜੀਆਂ ਝਟਕਾਈਆਂ ਤੁਸੀਂ ਲੈਗ ਸਪਿਨਰ ਦੇ ਨਾਲ?
ਡਿਸਟ੍ਰਿਕਟ ਦੇ ਮੈਚ?
ਜੀ, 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 ਸਾਰੇ। ਹਾਂਜੀ। ਜਿੰਨੇ ਹੁਣ ਤੱਕ ਤੁਸੀਂ ਖੇਡੇ ਹੋ ਇੱਥੇ ਡਿਸਟ੍ਰਿਕਟ ਵੱਲੋਂ ਜਾਂ ਟੀਮ ਵੱਲੋਂ ਖੇਡਦੇ ਹੋਏ। ਹਾਂਜੀ।
ਹਾਂਜੀ, 20-30 ਮੈਚ ਖੇਡੇ ਆ ਮੈਂ।
ਜੀ।
ਸ਼ਾਇਦ
ਜੀ।
50-60 ਵਿਕਟਾਂ ਤੇ ਹੋਣਗੀਆਂ।
ਅੱਛਾ ਜੀ। ਤੇ ਸੁਪਨਾ ਕੀ ਹੈ, ਕਿੱਥੋਂ ਤੱਕ ਪਹੁੰਚਣਾ ਹੈ?
ਹਾਂਜੀ, ਇੰਡੀਆ ਟੀਮ ਵਾਸਤੇ ਖੇਡਣਾ ਹੈ।
ਅੱਛਾ ਜੀ। ਤਾਂ ਪਿਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਇਸ ਬੱਚੀ ਦੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਪਾਲ ਸਿੰਘ ਹੈ।
ਜੀ।
ਬੇਸਿਕਲੀ ਅਸੀਂ ਪਿੰਡ ਵਰਪਾਲ ਤੋਂ ਰਹਿਣ ਵਾਲੇ ਹਾਂ।
ਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ, ਅੱਜ ਧੀ ਨੇ ਨਾਮ ਰੋਸ਼ਨ ਕੀਤਾ ਹੈ, ਹੁਣ ਪੰਜਾਬ ਕੈਂਪ ਦੇ ਵਿੱਚ ਵੀ ਸਿਲੈਕਸ਼ਨ ਹੋਈ ਹੈ?
ਬਹੁਤ ਬਹੁਤ ਮਾਣ ਮਹਿਸੂਸ ਹੁੰਦਾ ਵਾ।
ਜੀ।
ਐਕਚੁਅਲੀ ਇਹ ਬੱਚੀ ਦੀ ਬਹੁਤ ਮਿਹਨਤ ਆ।
ਜੀ।
ਸਾਡੇ ਵੱਲੋਂ ਪੂਰਾ ਸਾਥ ਦਿੱਤਾ ਗਿਆ।
ਜੀ।
ਬੱਚੀ ਨੇ ਬਹੁਤ ਮਿਹਨਤ ਕੀਤੀ, ਨਾਲ ਸਟੱਡੀ ਦੇ ਨਾਲ, ਮਤਲਬ ਗੇਮ ਚਲਾਉਣੀ ਬਹੁਤ ਔਖੀ ਇੱਕ ਬੱਚੇ ਵਾਸਤੇ, ਗੁੜੀਆ ਵਾਸਤੇ ਇੱਕ, ਹੈ ਨਾ?
ਜੀ, ਜੀ।
ਤੋ ਬੱਚੀ ਨੇ ਬਹੁਤ ਮਿਹਨਤ ਕੀਤੀ।
ਜੀ।
ਜਿੱਥੇ ਕਹਿ ਦਿੰਦੇ ਉੱਥੇ ਆਉਂਦੀ ਰਹੀ।
ਜੀ।
ਅਕੈਡਮੀ ਆਉਂਦੀ ਰਹੀ, ਨਾਲ ਸਟੱਡੀ ਵੀ ਕਰਦੀ ਰਹੀ। ਬਹੁਤ ਮਿਹਨਤ ਹੈ ਬੱਚੇ ਦੀ।
ਬੱਚੀ ਨੇ ਵੀ ਦੱਸਿਆ ਕਿ ਮੇਰੇ ਪਾਪਾ ਖੇਡਦੇ ਨੇ। ਪਾਪਾ ਫਿਰ ਬੋਲਰ ਸੀ ਜਾਂ ਬੈਟਸਮੈਨ ਹੁੰਦੇ ਸੀ? ਹਾਂਜੀ।
ਅਸੀਂ ਤਾਂ ਦੋ ਆਲਰਾਊਂਡਰ ਹੁੰਦੇ ਸੀ, ਹੈ ਨਾ।
ਅੱਛਾ ਜੀ।
ਸਕੂਲ ਲੈਵਲ ਤੇ ਖੇਡਦੇ ਸੀ ਤੇ ਮਤਲਬ ਉਦੋਂ ਘੱਟ ਕ੍ਰਿਕਟ ਚੱਲਦੀ ਸੀ।
ਜੀ।
ਤੇ ਆਪੇ ਟੀਵੀ 'ਚ ਵੇਖ ਕੇ ਸਮਝ ਕੇ ਖੇਡਦੇ ਹੁੰਦੇ ਸੀ।
ਜੀ।
ਤੇ ਕੋਈ ਕੋਚਿੰਗ ਨਹੀਂ ਹੁੰਦੀ ਉਦੋਂ।
ਜੀ।
ਤੇ ਬਾਅਦ 'ਚ ਚਲੋ ਸਾਡਾ ਸੁਪਨਾ ਸੀ ਸਾਡੇ ਬੱਚੇ ਮਤਲਬ ਖੇਡਣ, ਕ੍ਰਿਕਟ ਖੇਡਣ।
ਜੀ।
ਤੇ ਇਸ ਕਰਕੇ ਅਸੀਂ ਆਪਣਾ ਬੱਚਾ ਸੁਪਨਾ ਜਿਹੜਾ ਨਾ, ਆਪਣੇ ਬੱਚਿਆਂ ਤੋਂ ਪੂਰਾ ਕਰਾ ਰਹੇ।
ਜੀ। ਪਿਤਾ ਦੀ ਮਿਹਨਤ ਜਿਹੜੀ ਹੈ ਆਪਣੀ ਧੀ ਦੇ ਲਈ ਇਸੇ ਤਰ੍ਹਾਂ ਜਾਰੀ ਰਹੇਗੀ ਆਉਣ ਵਾਲੇ?
ਹਾਂਜੀ, ਹਾਂਜੀ, ਜਾਰੀ ਰਹੇਗੀ।
ਹਾਂਜੀ।
ਜਿੰਨਾ ਤੱਕ ਕਾਮਯਾਬ ਨਹੀਂ ਹੁੰਦਾ ਬੱਚਾ, ਓਨਾ ਤੱਕ ਜਾਰੀ ਰਹੇਗੀ।
ਕੋਚ ਸਾਹਿਬ ਵੀ ਲਾਗੇ ਖੜ੍ਹੇ ਨੇ, ਧੰਨਵਾਦ ਦੇ ਰੂਪ 'ਚ ਕੁਝ ਕਹਿਣਾ ਚਾਹੋਗੇ?
ਕੋਚ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ ਇਹਨਾਂ ਨੂੰ, ਬੱਚੇ ਨੂੰ ਬੋਲਿੰਗ ਸਿਖਾਉਣ 'ਚ, ਬੈਟਿੰਗ ਸਿਖਾਉਣ 'ਚ।
ਜੀ।
ਬਹੁਤ ਮਿਹਨਤ ਕੋਚ ਸਾਹਿਬ ਦੀ ਵੀ ਹੈਗੀ ਆ।
ਜੀ।
ਕੋਚ ਸਾਹਿਬ ਦਾ
ਜੀ, ਜੀ, ਮੈਂ ਫਿਰ ਤੋਂ ਇੱਕ ਵਾਰ ਜਸਮੀਤ ਦੇ ਕੋਲ ਆਵਾਂਗਾ। ਜਸਮੀਤ, ਕੱਲੀ ਬੋਲਿੰਗ ਵੀ ਕਰਦੇ ਹੋ ਕਿ ਜਾਂ ਬੈਟਿੰਗ ਵੀ ਕਰ ਲੈਂਦੇ ਵਿੱਚ?
ਹਾਂਜੀ, ਬੈਟਿੰਗ ਵੀ ਕਰਦੀ ਹਾਂ, ਪਰ ਮੇਰਾ ਜ਼ਿਆਦਾ ਫੋਕਸ ਬੋਲਿੰਗ ਵੱਲ ਹੈ।
ਜ਼ਿਆਦਾ ਫੋਕਸ ਬੋਲਿੰਗ ਵੱਲ ਹੈ। ਆਲਰਾਊਂਡਰ ਬਣਨ ਦਾ ਵੀ ਹੈਗਾ ਮਨ ਦੇ ਵਿੱਚ ਕਿ ਕਿਤੇ ਟੀਮ ਤੇ ਜਦੋਂ ਭੀੜ ਪੈਂਦੀ, ਕਈ ਵਾਰ ਬੋਲਰ ਜਿਹੜੇ ਹੁੰਦੇ ਆ ਉਹਨਾਂ ਨੂੰ ਬੈਟਿੰਗ ਕਰਨ ਦੀ ਜ਼ਰੂਰਤ ਪੈ ਜਾਂਦੀ, ਤਾਂ ਨਾਲ ਨਾਲ ਉਹ ਵੀ ਪ੍ਰੈਕਟਿਸ ਕਰਦੇ ਹੋ ਜਾਂ ਨਹੀਂ?
ਨਹੀਂ, ਮੈਂ ਬੈਟਿੰਗ ਵੀ ਕਰਦੀ ਹਾਂ ਵੈਸੇ।
ਜੀ। ਤਾਂ ਦੋਸਤੋ, ਆਪਾਂ ਹੁਣ ਕੋਚ ਸਾਹਿਬ ਨਾਲ ਗੱਲ ਕਰਦੇ ਆਂ। ਕਹਿੰਦੇ ਨੇ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਕਿਸੇ ਵੀ ਫੀਲਡ ਦੇ ਵਿੱਚ ਜਿਹੜਾ ਹੈ ਤੁਹਾਡਾ ਉਸਤਾਦ, ਤੁਹਾਡਾ ਕੋਚ ਜਿਹੜਾ ਹੈ, ਉਹ ਜਦੋਂ ਬਾਂਹ ਫੜਦਾ ਹੈ, ਉਹ ਜਦੋਂ ਸਿਖਾਉਂਦਾ ਹੈ, ਡਾਂਟ ਮਾਰ ਕੇ ਸਿਖਾਉਂਦਾ ਹੈ, ਕਿਸੇ ਵੀ ਤਰੀਕੇ ਸਿਖਾਉਂਦਾ ਹੈ, ਤਾਂ ਉਹ ਕਿਤੇ ਨਾ ਕਿਤੇ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਗੇਮ ਦੇ ਵਿੱਚ ਚੀਜ਼ਾਂ ਇਹ ਨਿਖਾਰ ਲਿਆਉਂਦੀਆਂ ਨੇ। ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਭਾਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ ਮੇਰੇ ਵੱਲੋਂ। ਤੇ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਦਿਲੋਂ ਧੰਨਵਾਦ।
ਬੜੀ ਮਨ ਨੂੰ ਖੁਸ਼ੀ ਹੁੰਦੀ ਹੋਵੇਗੀ ਕਿ ਇੱਕ ਸਟੂਡੈਂਟ ਜਿਹੜਾ ਮੇਰੇ ਕੋਲ ਖੇਡ ਰਿਹਾ ਹੈ, ਉਹ ਅੱਜ ਪੰਜਾਬ ਕੈਂਪ ਦੇ ਵਿੱਚ ਸਿਲੈਕਟ ਹੁੰਦਾ ਹੈ ਅਤੇ ਆਪਣੇ ਇਲਾਕੇ ਦਾ, ਸਕੂਲ ਦਾ ਨਾਮ ਰੌਸ਼ਨ ਕਰਦਾ ਹੈ।
ਭਾਜੀ, ਬਹੁਤ ਮਾਣ ਦੀ ਗੱਲ ਹੈ। ਤਰਨ ਤਾਰਨ ਜ਼ਿਲ੍ਹੇ ਚੋਂ ਪਹਿਲੀ ਕੁੜੀ ਨਿਕਲੀ ਹੈ ਵੀ ਜਿਹੜੀ ਡਿਸਟ੍ਰਿਕਟ ਖੇਡ ਕੇ ਤਿੰਨ ਮੈਚਾਂ 'ਚ 10-11 ਵਿਕਟਾਂ ਕੱਢੀਆਂ, ਫਿਰ ਸਟੇਟ ਦੇ ਕੈਂਪ ਸਿਲੈਕਟ ਹੋਈ। ਇੱਕ ਛੋਟੇ ਜ਼ਿਲ੍ਹੇ ਚੋਂ ਤੁਸੀਂ ਇੰਨੇ ਵੱਡੇ ਲੈਵਲ ਤੇ ਪਹੁੰਚਣਾ ਬਹੁਤ ਮਾਣ ਵਾਲੀ ਗੱਲ ਹੈ, ਖਾਸ ਕਰ ਇੱਕ ਕੁੜੀ ਹੋਣ ਦੇ ਨਾਤੇ। ਜੀ। ਇੱਥੇ ਅੱਜ ਕੱਲ੍ਹ ਮੁੰਡੇ ਤੁਹਾਨੂੰ ਪਤਾ ਵੀ ਨਹੀਂ ਪੇਰੈਂਟਸ ਸਪੋਰਟ ਕਰਦੇ, ਕਿ ਫਾਦਰ ਨੇ ਆਪਣੀ ਬੇਟੀ ਨੂੰ ਇੰਨਾ ਸਪੋਰਟ ਕੀਤਾ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਉਹਨੂੰ ਰੋਜ਼ ਲੈ ਕੇ ਆਉਂਦੇ, ਛੱਡਣਾ, ਉਹਦੇ ਡਾਈਟ ਦਾ ਧਿਆਨ ਰੱਖਣਾ, ਸਾਰਾ ਕੁਝ। ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ ਇਹ। ਤੇ ਦਿਲੋਂ ਮੈਨੂੰ ਇੰਨੀ ਖੁਸ਼ੀ ਹੈ, ਮੈਨੂੰ ਉਹਦੇ ਪਾਪਾ ਨਾਲੋਂ ਵੀ ਜ਼ਿਆਦਾ ਖੁਸ਼ੀ ਹੈ ਵੀ ਕੋਚ ਦੀ ਖੁਸ਼ੀ ਸਿਰਫ ਕੋਚ ਹੀ ਜਾਣ ਸਕਦਾ, ਉਹਦਾ ਮਾਂ ਪਿਓ ਨਹੀਂ ਜਾਣ ਸਕਦਾ ਮੈਨੂੰ ਕਿੰਨੀ ਖੁਸ਼ੀ ਹੈ ਵੀ ਬੱਚੀ ਮੇਰੀ ਨੇ ਅੱਜ ਕੀ ਕੁਛ ਕੀਤਾ।
ਜੀ, ਇਹ ਵੀ ਜ਼ਰੂਰ ਕਹਿਣਾ ਚਾਹਾਂਗਾ ਕਿ ਜਿੱਥੇ ਮਾਣ ਸਨਮਾਨ ਦੀ ਗੱਲ ਕਰਨ ਲੱਗੇ ਆ, ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਕਿ ਕੋਈ ਅੱਜ ਦੀ, ਜੇਕਰ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ, ਕੋਈ ਬੇਤੁਕਾ ਗਾਉਂਦਾ ਹੋਵੇ, ਅਸੀਂ ਉਹਨਾਂ ਨੂੰ ਸਟੇਜਾਂ ਤੇ ਚੜ੍ਹਾ ਕੇ ਮਾਣ ਸਨਮਾਨ ਕਰਦੇ ਹਾਂ। ਇਸ ਬੱਚੀ ਦਾ ਮਾਣ ਸਨਮਾਨ ਕਿਸੇ ਪ੍ਰਸ਼ਾਸਨ ਵੱਲੋਂ, ਅਧਿਕਾਰੀ ਵੱਲੋਂ, ਕੋਈ ਸਪੋਰਟਸ ਦੇ ਇੰਚਾਰਜ ਵੱਲੋਂ, ਕਿਸੇ ਪ੍ਰਕਾਰ ਦੇ ਜਿਹੜੇ ਖੇਡਾਂ ਨੇ ਜਿਨ੍ਹਾਂ ਦੀਆਂ ਸਰਕਾਰ ਜਿੱਥੇ ਗ੍ਰਾਂਟਾਂ ਭੇਜਦੀ ਹੈ, ਤਰਨਤਾਰਨ ਜ਼ਿਲ੍ਹੇ ਤੇ ਕੀ ਸਾਰਿਆਂ ਜ਼ਿਲ੍ਹਿਆਂ 'ਚ ਬੱਚਿਆਂ ਨੂੰ ਜਿਹੜੀਆਂ ਫੈਸਿਲਿਟੀਆਂ ਭੇਜਦੀ, ਕੋਈ ਉਹਨਾਂ ਦਾ ਨੁਮਾਇੰਦਾ, ਕੋਈ ਸਰਕਾਰੀ ਅਧਿਕਾਰੀ ਕੋਈ ਮਾਣ ਸਨਮਾਨ ਵਾਸਤੇ ਪਹੁੰਚਿਆ ਇਹਨਾਂ ਦੇ?
ਨਹੀਂ, ਇਹ ਤੇ ਭਾਜੀ ਝੂਠ ਹੀ ਆ। ਇਹ ਤੇ ਮਤਲਬ ਹੱਸਣ ਵਾਲੀ ਗੱਲ ਹੈ ਵੀ ਜੇ ਸਰਕਾਰ ਵੱਲੋਂ ਕੋਈ ਉਮੀਦ ਮਿਲੀ ਹੋਵੇ, ਸਰਕਾਰ ਵੱਲੋਂ ਇੱਥੇ ਕੁਝ ਨਹੀਂ ਗਾ। ਜੀ। ਠੀਕ ਹੈ, ਇੱਥੇ ਆਪ ਹੀ ਬੱਚੇ ਆਪਣਾ ਸਮਾਨ ਲੈ ਕੇ ਆਉਂਦੇ ਆ, ਰਹਿੰਦੀ ਖੂੰਹਦੀ ਮੈਂ ਮਾੜੀ ਮੋਟੀ ਕਰ ਦਿੰਦਾ ਕਸਰ ਜੋ ਬੱਚਿਆਂ ਦੀ ਹੈ। ਜੀ। ਬਟ ਸਰਕਾਰ ਵੱਲੋਂ ਇੱਥੇ 1 ਰੁਪਈਏ ਦੀ ਤੇ ਕਿਸੇ ਤਰੀਕੇ ਦੀ ਨਾ ਕੋਈ ਸਮਾਨ ਦੀ, ਕਿਸੇ ਤਰੀਕੇ ਦੀ ਕੋਈ ਹੈਲਪ ਨਹੀਂ ਗੀ। ਜੀ। ਇਹ ਝੂਠ ਹੀ ਹੈ ਵੀ ਜੇ ਤੁਹਾਨੂੰ ਮੈਂ ਕਹਿ ਦਾਂ ਵੀ ਕੋਈ ਇਸ ਪ੍ਰਸ਼ਾਸਨ ਦਾ ਬੰਦਾ ਆਉਂਦਾ, ਨਹੀਂ, ਬਿਲਕੁਲ ਕੋਈ ਨਹੀਂ ਇੱਥੇ।
ਜੀ, ਤੁਸੀਂ ਮਿਹਨਤ ਕਰਾ ਰਹੇ ਹੋ ਔਰ ਅੱਜ ਪੰਜਾਬ ਕੈਂਪ ਦੇ ਵਿੱਚ ਬੱਚੀ ਸਿਲੈਕਟ ਹੋਈ ਹੈ। ਇੱਕ ਕੋਚ ਦਾ ਸੁਪਨਾ ਵੀ ਹੁੰਦਾ ਹੈ, ਕਿੱਥੋਂ ਤੱਕ ਇਹ ਬੱਚੀ ਜਾ ਸਕਦੀ ਹੈ ਜੀ?
ਭਾਜੀ, ਇਹ ਤੇ ਅਜੇ ਸ਼ੁਰੂਆਤ ਹੈ, ਹੈ ਨਾ। ਜੀ। ਇਹ ਅਗਲੇ 3-4 ਸਾਲਾਂ ਤੱਕ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਇਹਨੂੰ IPL 'ਚ ਵੀ, ਕੁੜੀਆਂ ਦੀ IPL 'ਚ ਵੇਖੋਗੇ ਤੇ ਹਿੰਦੁਸਤਾਨ ਵੱਲੋਂ ਵੀ ਖੇਡੂਗੀ, ਹੈ ਨਾ, ਇੰਡੀਆ ਵੱਲੋਂ ਇਹ।
ਜੀ, ਜੀ।
ਬਹੁਤ ਅੱਛੀ ਬੱਚੀ ਆ, ਅਜੇ ਛੋਟੀ ਆ, ਜਿਵੇਂ ਜਿਵੇਂ ਇਹਨੇ ਮੈਚੁਰ ਹੋਈ ਜਾਣਾ ਹੈ, 4-5 ਸਾਲਾਂ ਤੱਕ ਇਹ ਬੜੇ ਉੱਚੇ ਲੈਵਲ ਤੇ ਪਹੁੰਚਣਾ ਹੈ। ਜੀ। ਹੈ ਨਾ, ਹੁਣ ਪੰਜਾਬੀ ਦੀ ਕਹਾਵਤ ਹੈ, ਹਿੰਦੀ ਦੀ ਕਹਾਵਤ ਹੈ ਵੀ ਹੋਣਹਾਰ ਕੇ ਚਿਕਨੇ ਚਿਕਨੇ ਪਾਤ, ਹੈ ਨਾ। ਜੀ। ਵੀ ਉਹ ਬਚਪਨ ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਬੱਚਾ ਕਿੱਦਾਂ ਖੇਡਣ ਵਾਲਾ ਹੈ ਨਾ। ਬੱਚੇ ਟੈਲੈਂਟ ਹੈ, ਬਾਕੀ ਮਿਹਨਤੀ ਬਹੁਤ ਹੈ। ਹੁਣ ਕੁੜੀ ਆਪਣਾ ਰੰਗ ਨਹੀਂ ਵੇਂਹਦੀ ਵੀ ਮੈਂ ਧੁੱਪ 'ਚ ਲੱਗੀ ਹਾਂ, ਨਹੀਂ, ਉਹਨੇ ਮਿਹਨਤ ਕਰਨੀ, ਉਹਦਾ ਜੋ ਸੁਪਨਾ ਉਹਨੇ ਅਚੀਵ ਕਰਨਾ ਹੀ ਕਰਨਾ। ਜੀ। ਬਾਕੀ ਮੇਰੇ ਵੱਲੋਂ ਮੈਂ ਬਹੁਤ ਸਪੋਰਟ ਕਰੂੰਗਾ, ਪੂਰੀ ਕੋਸ਼ਿਸ਼ ਕਰੂੰਗਾ ਵੀ ਮੇਰਾ ਬੱਚਾ ਇੰਡੀਆ ਖੇਡੇ ਹੀ ਖੇਡੇ।
ਉਹਨਾਂ ਬੱਚਿਆਂ ਦੇ ਮਾਪਿਆਂ ਨੂੰ, ਖਾਸ ਕਰ ਉਹਨਾਂ ਧੀਆਂ ਦੇ ਮਾਪਿਆਂ ਨੂੰ ਇੱਕ ਐਜ਼ ਅ ਕੋਚ ਕੀ ਮੈਸੇਜ ਰਹੇਗਾ, ਜਿਹੜੇ ਕਹਿੰਦੇ ਕੁੜੀਏ ਬੈਟ ਬੱਲੇ ਦੀ ਖੇਡ ਸਿਰਫ ਮੁੰਡਿਆਂ ਦੀ ਹੈ, ਤੂੰ ਇਹਨਾਂ ਕੰਮਾਂ ਦੇ ਵਿੱਚੋਂ ਕੀ ਲੈਣਾ ਹੈ? ਜਿਹੜੇ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਦੀ ਸਪੋਰਟ ਨਹੀਂ ਮਿਲਦੀ, ਤਾਂ ਕੀ ਮੈਸੇਜ ਰਹੇਗਾ?
ਭਾਜੀ, ਕੁੜੀਆਂ ਦਾ ਮੇਰੇ ਲਈ ਤੇ ਬਹੁਤ ਵੱਡੀ ਗੱਲ ਹੈ। ਕੁੜੀਆਂ ਦੀ ਕ੍ਰਿਕਟ ਜਿਹੜੀ ਹੈ, ਉਹ ਅੱਜ ਕੱਲ੍ਹ ਬਹੁਤ ਵੱਧ ਰਹੀ ਹੈ।
ਜੀ, ਜੀ।
ਸੇਮ ਹੀ ਪ੍ਰਾਈਜ਼, ਪੈਸਾ, ਮੈਚ ਫੀਸ ਜੋ ਵੀ ਹੈ, ਸਾਰਾ ਕੁਝ ਮੁੰਡਿਆਂ ਦੇ ਬਰਾਬਰ ਹੀ ਮਿਲਦਾ।
ਜੀ।
ਜੋ ਕੰਟਰੈਕਟ ਹੁੰਦੇ ਆ IPL ਦੇ, ਦੂਜੇ ਦੇ, ਉਹ ਸਾਰੇ ਮੁੰਡਿਆਂ ਦੇ ਬਰਾਬਰ ਹੀ ਮਿਲਦੇ ਆ। ਤੇ ਮੇਰੀ ਸਪੋਰਟ, ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਵੀ ਜਿਹੜੇ ਵੀ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਜਾਂ ਚੰਗੇ ਪਰਿਵਾਰਾਂ ਦੀਆਂ, ਜਿਹੜੇ ਪੜ੍ਹਾਈ 'ਚ ਨਾਲ ਨਾਲ ਉਹਨਾਂ ਨੂੰ ਸਪੋਰਟਸ ਜ਼ਰੂਰ ਕਰਨੀ ਚਾਹੀਦੀ। ਇੱਕ ਤੇ ਬੰਦਾ ਫਿਟ ਰਹਿੰਦਾ ਹੈ, ਦੂਜਾ ਉਹ ਆਪਣੇ ਸੁਪਨੇ ਪੂਰੇ ਕਰ ਸਕਦਾ। ਹਰ ਬੱਚਾ IPS officer ਨਹੀਂ ਬਣ ਸਕਦਾ ਪੜ੍ਹ ਕੇ, ਹੈ ਨਾ? ਤੇ ਖੇਡਾਂ ਦੇ ਵਿੱਚ ਬੱਚਿਆਂ ਨੂੰ ਆਪਣੇ ਜ਼ਰੂਰ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ ਹੈ। ਬੱਚੇ ਐਕਟਿਵ ਹੁੰਦੇ ਆ, ਨਸ਼ੇ ਤੋਂ ਬਚੇ। ਮੇਨ ਮੇਰਾ ਮੋਟਿਵ ਨਸ਼ੇ ਤੋਂ ਬਚਾਉਣਾ ਬੱਚਿਆਂ ਨੂੰ, ਵੀ ਗਲਤ ਸੰਗਤ 'ਚ ਨਾ ਜਾਣ। ਤੇ ਕੁੜੀਆਂ ਨੂੰ ਮੇਰੀ ਰਿਕੁਐਸਟ ਪੇਰੈਂਟਸ ਨੂੰ ਇਹੀ ਵੀ ਉਹਨਾਂ ਨੂੰ ਜ਼ਰੂਰ ਸਪੋਰਟ ਕਰਨਾ ਚਾਹੀਦਾ, ਗਰਾਊਂਡ ਭੇਜਣਾ ਚਾਹੀਦਾ।
ਜੀ।
ਮੈਂ ਕੁੜੀਆਂ ਦੀ ਇੰਨਾ ਕਰ ਸਕਦਾ ਵੀ ਉਹਨਾਂ ਲਈ ਫ੍ਰੀ ਕਰ ਸਕਦਾ ਹੈ ਨਾ, ਵੀ ਫੀਸ ਉਹਨਾਂ ਕੋਲ ਮੈਂ ਕੋਈ ਨਹੀਂ ਲਊਂਗਾ।
ਜੀ।
ਆਪਣੀ ਆਉਣ, ਪ੍ਰੈਕਟਿਸ ਕਰਨ, ਆਪਣਾ ਸਮਾਨ ਲੈ ਕੇ ਆਉਣ। ਜੇ ਕਿਸੇ ਕੋਲ ਸਮਾਨ ਨਹੀਂ ਵੀ, ਮੈਂ ਉਹ ਵੀ ਪ੍ਰੋਵਾਈਡ ਕਰਾ ਦੂੰਗਾ, ਬਟ ਬੱਚਾ ਮਿਹਨਤੀ ਹੋਣਾ ਚਾਹੀਦਾ ਹੈ ਨਾ। ਜੇ ਉੱਦਾਂ ਹੀ ਕੋਈ ਉੱਦਾਂ ਨਹੀਂ ਮੈਂ ਕਰੂੰਗਾ। ਕੁੜੀ ਆਵੇ, ਕੁੜੀ ਦੀ ਕੋਈ ਫੀਸ ਨਹੀਂ ਲਊਂਗਾ, ਫ੍ਰੀ ਕਰਾਊਂਗਾ ਸਾਰਾ ਕੁਝ, ਬਟ ਮਿਹਨਤ ਕਰਨੀ ਪੈਣੀ ਆ।
ਲਵਪ੍ਰੀਤ ਸਰ ਜੀ, ਕਿੰਨੇ ਬੱਚੇ ਜਿਹੜੇ ਆ ਇਸ ਵਕਤ ਤੁਹਾਡੇ ਕੋਲ ਪ੍ਰੈਕਟਿਸ ਕਰ ਰਹੇ ਨੇ ਅਤੇ ਕਿੰਨੇ ਹੋਰ ਜਿਹੜੇ ਬੱਚੇ ਇਸ ਧੀ ਦੇ ਵਾਂਗੂ ਜਿਹੜਾ ਇਤਿਹਾਸ ਰਚਣ ਲਈ ਤਿਆਰ ਬਰ ਤਿਆਰ ਨੇ?
ਭਾਜੀ, ਇੱਥੇ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ, ਹੁਣ 50-60 ਬੱਚੇ ਇੱਥੇ ਪ੍ਰੈਕਟਿਸ ਕਰਦੇ ਆ ਨਾ, ਰੈਗੂਲਰ ਜਿਹੜੇ ਆਉਂਦੇ ਆ।
ਜੀ।
ਤੇ ਉਹਨਾਂ ਵਿੱਚੋਂ ਬਹੁਤ ਬੱਚੇ ਟੈਲੈਂਟਡ ਆ, 6-6 ਸਾਲ ਦੇ, 5-5 ਸਾਲ ਦੇ ਬੱਚੇ ਵੀ ਆਉਂਦੇ ਆ, 17-18 ਸਾਲਾਂ ਤੱਕ ਦੇ ਬੱਚੇ ਆਉਂਦੇ ਆ।
ਜੀ।
ਤੇ ਸਾਰੇ ਬਹੁਤ ਟੈਲੈਂਟਡ ਆ, ਠੀਕ ਹੈ। ਮੇਰੀ ਉਮੀਦ ਤੇ ਕੋਸ਼ਿਸ਼ ਤੇ ਮੇਰੀ ਇਹੀ ਮੈਂ ਸਾਰਿਆਂ ਨੂੰ ਹੀ ਖਿਡਾਵਾਂ। ਬਾਕੀ ਰੱਬ ਦੇ ਰੰਗ ਹੈ ਵੀ ਜਿਹਨੂੰ ਜੋ ਦੇਣਾ ਮਹਾਰਾਜ ਨੇ ਦੇਣਾ ਹੀ ਦੇਣਾ ਹੈ ਨਾ।
ਜੀ।
ਮਿਹਨਤ ਕਦੀ ਕਿਸੇ ਦੀ ਖਰਾਬ ਨਹੀਂ ਜਾਂਦੀ। ਸਾਰੇ ਬੱਚਿਆਂ ਨੂੰ ਮੇਰੀ ਰਿਕੁਐਸਟ ਇਹੀ ਹੈ, ਪੇਰੈਂਟਸ ਨੂੰ ਰਿਕੁਐਸਟ ਵੀ ਆਪਣੇ ਬੱਚੇ ਨੂੰ ਮੋਟੀਵੇਟ ਕਰੋ, ਡਾਈਟ ਚੰਗੀ ਦਿਓ, ਫਾਸਟ ਫੂਡ ਤੋਂ ਬਚਾਓ ਤੇ ਆਪਣੇ ਬੱਚੇ ਨੂੰ ਪ੍ਰੈਕਟਿਸ ਕਰਾਓ, ਗੰਦੀਆਂ ਗਲਤ ਚੀਜ਼ਾਂ ਤੋਂ ਬਚਾਓ ਤੇ ਗਰਾਊਂਡ ਵੱਲ ਲੈ ਕੇ ਆਓ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ।
ਜੀ, ਸੋ ਇਹ ਸਨ ਲਵਪ੍ਰੀਤ ਸਿੰਘ ਜੀ, ਜਿਹੜੇ ਕੋਚ ਨੇ ਉਸ ਧੀ ਦੇ, ਅਤੇ ਲੈੱਗ ਸਪਿਨਰ ਇਸ ਕੁੜੀ ਨੇ ਐਸੀਆਂ ਮੱਲਾਂ ਮਾਰੀਆਂ ਕਿ ਆਪਣੇ ਸਕੂਲ ਦੇ ਨਾਲ ਨਾਲ ਜਿਹੜਾ ਹੈ, ਉਸ ਨੇ ਆਪਣੇ ਇਲਾਕੇ ਦਾ, ਮਾਤਾ ਪਿਤਾ ਦਾ ਅਤੇ ਕੋਚ ਦਾ ਨਾਮ ਜਿਹੜਾ ਉਹ ਰੌਸ਼ਨ ਕੀਤਾ ਹੈ। ਤਾਂ ਦੋਸਤੋ, ਕਿਸੇ ਪ੍ਰਕਾਰ ਦੀ ਕੋਈ ਜੇ ਮਦਦ ਨਹੀਂ ਕਰ ਸਕਦੇ, ਕੋਈ ਹੌਸਲਾ ਅਫਜ਼ਾਈ ਨਹੀਂ ਕਰ ਸਕਦੇ, ਮਾਣ ਸਨਮਾਨ ਜੇ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਅਤੇ ਮੈਸੇਜ ਜਿਹੜਾ ਲੋਕਾਂ ਤੱਕ ਪਹੁੰਚੇ ਕਿ ਜਿਹੜੇ ਧੀਆਂ ਨੂੰ ਆਪਣੇ ਘਰ ਤੋਂ ਬਾਹਰ ਕੱਢਣ ਤੋਂ ਡਰਦੇ ਨੇ, ਜਿਹੜੇ ਕਿਸੇ ਗੇਮ ਦੇ ਵਿੱਚ ਪਾਉਣ ਤੋਂ ਡਰਦੇ ਨੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.